ਸਵਾਗਤ ਹੈ ਕਿਸਾਨ ਵੀਰ ਤੁਹਾਡਾ ਆਪਣੇ ਨਵੇਂ ਚੈਨਲ Sohi new farm ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਦਰਸ਼ਕੋ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮੋਹਰਾ ਨਸਲ ਦੀ ਮੱਝ, ਜੋ ਅਰਜਨ ਕੁੰਗੜ ਦੀ ਕੱਟੀ ਹੈ, ਤੀਜੇ ਸੂਏ ਸੂਈ ਹੋਈ ਹੈ ਤੇ ਮਾਲਕਾਂ ਨੇ ਇਸ ਦਾ ਮਿਲਕ ਰਿਕਾਰਡ 16 ਲੀਟਰ ਦੱਸਿਆ ਹੈ। ਪਿੱਛੇ ਮੇਲ ਕਾਫ। ਵੀਰਾਂ ਨੇ ਵਧੀਆ ਹੀ ਸਾਂਭ ਸੰਭਾਲ ਕੀਤੀ ਹੈ ਮੱਝ ਦੀ ਤੇ ਪਿੱਠ ਪੁੜੇ ਦੀ ਬਣਤ, ਚੱਡੇ ਦੀ ਕੁਆਲਿਟੀ ਵੀਡੀਓ ਤੋਂ ਜੱਜ ਕਰ ਸਕਦੇ ਹੋ। ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈ। ਪਿੱਠ ਪੁੜੇ ਦੀ ਬਨਾਵਟ ਤੇ ਚੱਡੇ ਦੀ ਕੁਆਲਿਟੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਅਰਜਨ ਕੁੰਗੜ ਦੀ ਆਪ ਇਹ ਤੇ ਸੂਈ ਨੂੰ ਸਿਰਫ 15 ਦਿਨ ਹੋਏ ਹਨ ਤੇ ਮਾਲਕਾਂ ਨੇ ਇਸ ਦਾ ਰੇਟ 2,30,000 ਰੁਪਇਆ ਰੱਖਿਆ ਹੈ ਤੇ ਵੀਰਾਂ ਦਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤਾ ਜਾਊਗਾ। ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈ। ਬਹੁਤ ਹੀ ਚੰਗੇ ਢੰਗ ਨਾਲ ਵੀਰਾਂ ਨੇ ਸਾਂਭ ਸੰਭਾਲ ਕੀਤੀ ਹੈ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰੋ। ਧੰਨਵਾਦ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।